1,80,000 ਰੁਪਏ ਲੈ ਗਿਆ ਹੈ ਆਪਦੇ ਇਹਨਾਂ ਤੋਂ, ਬੰਦਿਆਂ ਤੋਂ। ਉਹਨੇ ਇੱਥੋਂ ਦਾ, ਆਪਣੇ ਪੰਜਾਬ ਦਾ, ਜਿਵੇਂ ਉਹਨੇ ਤੁੱਥ ਮੁੱਥ ਕਰਕੇ ਇਹਦਾ ਵੀਜ਼ਾ ਲਵਾਤਾ। ਟੂਰਿਸਟ ਜਿਹੜਾ ਕਹਿੰਦੇ ਉਹ ਵੀਜ਼ਾ ਲਵਾਤਾ, ਹਨਾ?
ਕੇਰਾਂ ਗੱਲ ਸਿਰੇ ਚੜ੍ਹ ਗਈ।
ਕੇਰਾਂ ਸਿਰੇ ਗੱਲ ਚੜ੍ਹ ਗਈ। ਹੁਣ ਜਦੋਂ ਕੇਰਾਂ ਗੱਲ ਸਿਰੇ ਚੜ੍ਹ ਗਈ, ਹੁਣ ਉਹਦੇ ਵਿੱਚ ਇਹ ਕੁੜੀ ਕਹਿੰਦੀ ਮੇਰੇ ਪੈਸੇ ਵਾਪਸ ਕਰਵਾ, ਇਹ ਕਹਿੰਦੀ ਉਧਰ ਮੇਰੇ ਨਾਲ ਉਹਨੇ ਵਰਕ ਪਰਮਿਟ ਦੀ ਗੱਲ ਕਰੀ ਸੀਗੀ। ਹੁਣ ਇੱਥੇ ਜਿੱਥੇ ਹੁਣ ਜਿੰਨਾ ਏਜੰਟਾਂ ਨੇ ਕੁਝ ਵੀ ਨਹੀਂ ਕਰਿਆ ਵੀ ਲੈ ਕੇ ਇੱਥੇ ਬਹਿ ਗਏ, ਉਹਨਾਂ ਤੋਂ ਹੁਣ ਆਪਾਂ ਪੈਸੇ ਮੁੜਵਾਉਂਦੇ ਵੀ ਚੰਗੇ ਲੱਗਦਾ।
ਹਾਂਜੀ, ਹਾਂਜੀ।
ਜਾਂ ਕੀ ਹੁੰਦਾ ਇਹਦੇ ਵਿੱਚੋਂ ਸਟੱਡੀ ਵੀਜ਼ਾ ਲਵਾਉਂਦੇ ਨੇ, ਜਿਹੜਾ ਇਹ ਪੜ੍ਹਾਈ ਵਾਲਾ ਵੀਜ਼ਾ ਕਹਿੰਦੇ ਨੇ, ਉਹ ਵੀਜ਼ਾ ਲਵਾਉਂਦੇ ਨੇ ਜਿਹੜਾ। ਉਹ ਪੜ੍ਹਾਈ ਵਾਲੇ ਵੀਜ਼ੇ 'ਚ ਕੀ ਹੁੰਦਾ ਇਹ, ਉਹਦੇ 'ਚ ਬਹੁਤ ਮੋਟੀ ਫੀਸ ਖਾਂਦੇ ਨੇ। ਉਹਦੇ 'ਚ ਕਾਲਜ ਦੇ ਨਾਂ ਤੇ ਠੱਗੀ ਮਾਰਦੇ ਨੇ, ਉਹਨਾਂ ਦੇ ਵੀ ਮੈਂ ਗਲ 'ਚ ਸੰਗਲ ਪਾ ਲੈਂਦਾ, ਉਹਨਾਂ ਦੇ ਗਲ 'ਚ ਵੀ ਸੰਗਲ ਪਾ ਲੈਣਾ। ਹੁਣ ਇਹ ਗੱਲ ਹੁਣ ਮੈਂ ਜੇ ਆਇਆ ਏਜੰਟ ਨਾਲ, ਹੁਣ ਜਿਹੜੀ ਉਹਨੇ ਸਾਰੀਆਂ ਗੱਲਾਂ ਨੇ ਇਹਦੇ ਸਾਹਮਣੇ ਦੱਸਤੀਆਂ, ਆਹ ਫੋਨ ਲਾ ਕੇ ਇੱਕ ਦੋ ਵਾਰੀ ਇੱਥੇ ਆ ਕੇ ਵੀ ਗਿਆ।
ਠੀਕ ਹੈ ਜੀ।
ਹੁਣ ਮੈਂ ਫਿਰ ਜੇ ਆਇਆ ਧੱਕਾ ਕਰੂੰ, ਫਿਰ ਮੇਰਾ ਵੀ ਅਗਲਾ ਕਹੂਗਾ, ਯਾਰ ਤੂੰ ਹਰ ਇੱਕ ਗੱਲ ਤੇ ਧੱਕਾ ਕਰੀ ਜਾਂਦਾ। ਇਹ ਗੱਲ।
ਅੱਛਾ, ਇਹ ਤਾਂ ਜਮੇ ਨਾ ਕੁਛ ਹੋਇਆ ਹੁੰਦਾ।
ਹਾਂ।
ਇਹ ਤਾਂ ਠੱਗੀ ਹੋਈ ਜੀ।
ਕੱਲਾ ਵੀਜ਼ਾ ਹੀ ਅੰਕਲ, ਕੋਈ ਸਹੀ ਤਾਂ ਹੋਇਆ ਹੀ ਨਹੀਂ ਨਾ, ਫਿਰ ਕੱਲਾ ਇਹਨੇ ਬਾਹਰ ਚੜ੍ਹਾਤਾ।
ਤੂੰ ਮੇਰੇ, ਸਭ ਤੋਂ ਵੱਡੀ ਤਾਂ ਗਲਤੀ ਸਾਡੇ ਆਪਣਿਆਂ ਦੇ ਵਿੱਚ ਆ। ਇੱਕ ਮਿੰਟ ਬੰਟੀ, ਹੋਲਡ ਰੱਖੀਂ। ਸਾਡੇ ਬੰਟੀ, ਇਹਦੇ ਵਿੱਚ ਗਲਤੀ ਸਾਡੇ 'ਚ ਪਤਾ ਕੀ ਹੈ? ਜਮਾਂ ਨਹੀਂ, ਉਦੋਂ ਦਾ ਲੱਗਣ ਮੇਰੇ ਵੀਜ਼ਾ ਨਹੀਂ ਦੇਖਦੇ। ਜਿਹੜੀ ਮੈਂ ਸਮਝਾਉਣਾ ਚਾਹੁੰਦਾ, ਮੈਂ ਕੁਝ ਕਹਿਣਾ ਚਾਹੁੰਦਾ, ਮੈਂ ਇਹਨਾਂ ਨੂੰ ਬਾਰ-ਬਾਰ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹੁੰਦਾ ਵੀ ਦੇਖੋ, ਆਪਾਂ ਪਹਿਲਾਂ ਤਾਂ ਇਹ ਚੀਜ਼ ਸਮਝੋ ਵੀ ਆਪਣਾ ਰੁਜ਼ਗਾਰ, ਆਪਾਂ ਕੰਮ ਬਣਾਉਣੇ ਕਿਵੇਂ ਆ। ਜਿਹੜੀ ਮੈਂ ਇਹਨਾਂ ਨੂੰ ਗੱਲ ਕਹਿਣਾ, ਉਹ ਇਹਨਾਂ ਦੇ ਖਾਨੇ ਨਹੀਂ ਪੈਂਦੀ। ਹਾਂ ਬਾਈ। ਸਤਿ ਸ੍ਰੀ ਅਕਾਲ, ਭਾਨਾ ਬੋਲਦਾ। ਇਹਨਾਂ ਦੇ ਤੂੰ 1,80,000 ਰੁਪਏ ਲੈ ਗਿਆ ਹੈ ਆਪਦੇ ਇਹਨਾਂ ਤੋਂ, ਬੰਦਿਆਂ ਤੋਂ। ਇਹਨਾਂ ਨੂੰ ਕਿ ਇਹ ਆਏ ਨੇਗੇ ਤੇਰੇ 1,80,000 ਰੁਪਏ ਤੂੰ ਇਹਨਾਂ ਤੋਂ ਲੈਤਾ ਹੈ? ਫਿਰ ਇਹਨਾਂ ਪੱਖੋ ਕਲਾਂ ਦਾ ਦੇ ਵਾਪਸ ਹੁਣ। ਕਦੋਂ ਦੇ ਰਿਹਾ?
18 ਤਰੀਕ ਦਾ ਕਰਾਰ ਸੀ, ਲਾਰੇ ਲਾਈ ਜਾਂਦਾ, ਦਿਨ ਚ 20-20 ਫੋਨ ਲਾਉਂਦੇ ਆ ਜੀ।
ਹੈਂ? ਹਾਂ, ਹਾਂ। ਕਿੰਨੀ ਟਾਈਮ ਦੇ ਨਾ ਵੀ ਆਹ ਟਾਈਮ ਨੂੰ, ਉਦਾਂ ਓਨਾ ਟਾਈਮ ਤੋਂ ਨਹੀਂ ਅਸੀਂ ਫੋਨ ਨਹੀਂ ਕਰਦੇ। ਟਾਈਮ ਦੇ, ਹਾਂ। ਅੱਜ ਤਾਂ 27 ਹੋ ਗਈ, ਹਾਂ। ਲੈ, ਕਮਾਲ ਦੀ ਗੱਲ ਆ, ਇੰਨਾ ਟਾਈਮ ਯਾਰ, ਇੰਨਾ ਟਾਈਮ ਤਾਂ ਫਿਰ ਨਾਲ ਨਾ ਦੇਣ ਵਾਲੀਆਂ ਗੱਲਾਂ ਕਰਦਾ ਤੂੰ ਯਾਰ।
ਮਹੀਨਾ ਟਾਈਮ ਲੈ ਕੇ ਜੀ, 18 ਲੰਘ ਗਏ ਜੀ।
ਘਰ ਲਿਖਾ ਦੇ ਫਿਰ ਆਪਦਾ, ਘਰ ਲਿਖਾ ਦੇ, ਜਿਹੜਾ ਤੇਰੇ ਕੋਲੇ ਘਰ ਆ, ਉਹ ਲਿਖਾ ਦੇ।
ਆਹ ਕੁਰਸੀ ਆ ਦੇ ਮੇਰੀ।
ਹਾਂ, ਹਾਂ। ਕੁਛ ਤਾਂ ਦੇ ਨਾ ਫਿਰ, ਜਿਹੜਾ ਤੇਰੇ ਕੋਲੇ ਹੈ। ਤੂੰ 50,000 ਰੁਪਇਆ ਪਾ ਪਹਿਲਾਂ, 50,000 ਰੁਪਇਆ ਹੁਣ ਪਾ ਦੇ। ਹਾਂ।
ਮੈਨੂੰ ਦੱਸਿਆ ਨਾ, ਮੈਂ ਗੱਡੀ ਬਾਹਰ ਜਾਣਾ।
ਨਹੀਂ, ਮੈਂ ਗੱਡੀ ਤੇ। ਹਾਂਜੀ, ਹਾਂਜੀ, 10 ਮਿੰਟ ਖੜ੍ਹੋ।
ਹਾਂ, ਹਾਂ।
ਠੀਕ ਹੈ ਜੀ।
ਇੱਕ ਇਹਨਾਂ ਨੂੰ ਤੇਰਾ ਮੋਟਰਸਾਈਕਲ ਦੇ, ਜਿਹੜਾ ਤੇਰੇ ਕੋਲੇ ਮੋਟਰਸਾਈਕਲ ਆ, ਗੱਡੀ ਹੈ ਤੇਰੇ ਕੋਲੇ? ਫਿਰ ਇੱਕ ਉਹ ਉਹਨਾਂ ਨੂੰ ਮੋਟਰਸਾਈਕਲ ਹੱਕਾ ਦੇ, ਠੀਕ ਹੈ ਨਾ ਗੱਲ? ਇੱਕ ਪੈਸੇ ਦੇ ਦੇ। ਮੋਟਰਸਾਈਕਲ ਵੀ ਲੈ ਕੇ ਜਾਣਗੇ ਉਹ, ਤੇ ਇਹਨਾਂ ਨੂੰ ਆਪ 50,000 ਰੁਪਏ ਵੀ ਪਾ। ਫਿਰ ਐਂ ਚੀਜ਼ਾਂ ਹੌਲੀ ਹੌਲੀ ਜਿਹੜਾ ਤੇਰੇ ਕੋਲ ਸੰਦ ਤੂੰ ਲਿਆ ਕਰੇਂਗਾ, ਉਹੀ ਲੈ ਜਾਇਆ ਕਰਾਂਗੇ ਚੱਕ ਕੇ, ਫਿਰ ਤਾਂ ਹੀ ਕਰਨਾ ਪਊ। ਹਾਂ।
ਅੱਗੋਂ ਪੁੱਠਾ ਬੋਲਦੇ ਜੀ ਮੂਹਰੋਂ, ਇਹ ਤਾਂ ਭਾਈ ਕੱਲ੍ਹ ਪੁੱਠਾ ਬੋਲੇ ਜੀ।
ਪੁੱਠਾ ਨਾ ਬੋਲੀਂ, ਦੇਖ ਮੇਰੇ ਬੰਦੇ ਨੇਗੇ, ਹੁਣ ਮੂਹਰੋਂ ਪੁੱਠਾ ਨਹੀਂ ਬੋਲਣਾ, ਠੀਕ ਆ ਨਾ ਗੱਲ? ਗਲਤ ਬੋਲਿਆ ਫਿਰ ਕੰਮ। ਹਾਂ, ਹਾਂ, ਹਾਂ।
ਨਹੀਂ, ਮੁੰਡੇ ਦੀ ਸਹੁੰ ਖਾਣ ਨੂੰ ਤਾਂ ਮੈਂ ਤੈਨੂੰ ਕਿਹਾ ਵੀ ਨਹੀਂ, ਗਲਤ ਆ ਜਿਹੜੀ ਤੈਨੂੰ ਮੈਂ ਗੱਲ ਕਹਿਣਾ, ਤੂੰ ਉਹ ਕੰਮ ਤੇ ਆ ਯਾਰ। ਉਹ ਇਹਨਾਂ ਨੇ ਤਾਂ ਇਹ ਗੱਲ ਤੇ ਤੈਨੂੰ ਬੋਲ ਸਕਦੇ ਨੇ, ਕਿਉਂਕਿ ਇਹਨਾਂ ਨੇ ਤੇਰੇ ਤੋਂ ਪੈਸੇ ਲੈਣੇ ਆ, ਠੀਕ ਹੈ ਨਾ ਗੱਲ? ਤੂੰ ਨਹੀਂ ਬੋਲ ਸਕਦਾ, ਤੂੰ ਤਾਂ ਇਹਨਾਂ ਨੂੰ ਨਿਮਰਤਾ ਨਾਲ ਕਹਿ ਸਕਦਾ ਵੀ ਬਾਈ ਇੰਨੀ ਤਰੀਕ ਨੂੰ ਦੇਊਂਗਾ, ਹੱਥ ਬੰਨ੍ਹ ਕੇ ਦੇਊਂਗਾ। ਹਾਂ।
ਅੱਜ ਆਇਆ ਹੋ ਹੁਣ ਧਿਆਨ ਲਗਾਉਣ ਆਇਆ।
ਹਾਂ।
ਅੰਮ੍ਰਿਤ
ਚੱਲ ਬਸ ਨਿਬੇੜ ਫਿਰ, ਠੀਕ ਆ ਨਾ? ਓਕੇ, ਚੰਗਾ। ਇੱਕ ਤਾਂ ਮੇਰੀ ਗੱਲ ਸੁਣ।